ਪੰਜਾਬੀ ਐਕਟਰ Dev Kharoud ਨੇ ਵੀ Iftikhar Thakur ਨੂੰ ਚੰਗੀ ਤਰ੍ਹਾਂ ਰਿਪਲਾਈ ਕਰ ਦਿੱਤਾ ਗਾ। ਇੱਕ ਪੋਡਕਾਸਟ ਦੇ ਵਿੱਚ ਜਦੋਂ ਉਸ ਨੂੰ ਪੁੱਛਿਆ ਜਾਂਦਾ ਕਿ ਤੁਸੀਂ ਪਾਕਿਸਤਾਨੀ ਐਕਟਰ ਬਾਰੇ ਕੀ ਕਹਿਣਾ ਚਾਹੋਗੇ, ਕੀ ਤੁਹਾਨੂੰ ਪਤਾ ਉਹਨਾਂ ਨੇ ਆਪਣੇ ਪੋਡਕਾਸਟ ਦੇ ਵਿੱਚ ਪੰਜਾਬੀਆਂ ਬਾਰੇ ਜਾਂ ਇੰਡੀਆ ਬਾਰੇ ਕੀ ਕਿਹਾ ਸੀਗਾ? Dev Kharoud ਨੇ ਕਿਹਾ ਕਿ ਹਾਂ, ਮੈਨੂੰ ਉਹ ਗੱਲ ਪਤਾ ਗੀ, ਮੈਂ ਉਹ ਗੱਲ ਸੁਣੀ ਆ ਤੇ ਉਹਨਾਂ ਦਾ ਇਹ ਹੱਕ ਨਹੀਂ ਬਣਦਾ ਸੀਗਾ ਇਹ ਗੱਲ ਕਹਿਣ ਦਾ।
ਸੀਗਾ।
ਮੈਨੂੰ ਲੱਗਦਾ ਵੀ ਉਹਨਾਂ ਨੂੰ ਨੱਕ ਹੀ ਵੱਡਾ ਦਿੱਤਾ, ਉਹਨਾਂ ਨੂੰ ਅਕਲ ਜਮਾਂ ਛੋਟੀ ਦਿੱਤੀ।
ਤੀ ਹੈ।
Kharoud ਨੇ ਇਹ ਵੀ ਕਿਹਾ ਕਿ ਜਿੱਥੇ ਉਹਨੂੰ ਇੰਨਾ ਪੰਜਾਬੀ ਫਿਲਮਾਂ ਦੇ ਵਿੱਚ ਪਿਆਰ ਮਿਲਿਆ ਸੀ, ਸਤਿਕਾਰ ਮਿਲਿਆ ਸੀ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਲੋਕਾਂ ਨੇ ਇੰਨਾ ਸਾਰਾ ਪਿਆਰ ਦਿੱਤਾ ਉਸ ਨੂੰ, ਪਿਆਰ ਨੂੰ ਦੇਖ ਕੇ ਉਸ ਨੂੰ ਅਮਨ ਤੇ ਸ਼ਾਂਤੀ ਦੀ ਗੱਲ ਕਰਨੀ ਚਾਹੀਦੀ ਸੀ, ਨਾ ਕਿ ਜੰਗ ਦੀ ਗੱਲ ਕਰਨੀ ਚਾਹੀਦੀ ਸੀ।
ਸਭ
ਇੱਕ ਆਰਟਿਸਟ ਦਾ ਸਭ ਕੁਝ ਸਾਂਝਾ ਹੁੰਦਾ ਗਾ, ਉਹਨੂੰ ਸਾਰੇ ਦੇਸ਼ਾਂ ਦੇ ਵਿੱਚ ਦੇਖਿਆ ਜਾਂਦਾ, ਉਹਨੂੰ ਸਾਰੇ ਦੇਸ਼ਾਂ 'ਚ ਪਿਆਰ ਸਤਿਕਾਰ ਮਿਲਦਾ ਗਾ।
ਪਰ
ਉਸ ਨੇ ਅਮਨ ਸ਼ਾਂਤੀ ਦੀ ਗੱਲ ਕਰੇ ਬਿਨਾਂ ਇੱਕ ਜੰਗ ਦੀ ਗੱਲ ਕੀਤੀ ਹੈ ਕਿ ਜੰਗ ਲੱਗਣੀ ਚਾਹੀਦੀ ਹੈ, ਜੇ ਕਿ ਇੰਡੀਆ ਇੱਥੋਂ ਦੀ ਆਊਗਾ ਤਾਂ ਉਸ ਨੂੰ ਰਗੜ ਦਿੱਤਾ ਜਾਊਗਾ। Dev Kharoud ਨੇ ਕਿਹਾ ਕਿ ਜੇ ਜੰਗ ਦਾ ਐਲਾਨ ਹੋਊਗਾ ਤਾਂ ਇੰਡੀਆ ਇੰਨਾ ਵੀ ਮਾੜਾ ਨਹੀਂ ਹੈਗਾ ਕਿ ਤੁਸੀਂ ਉਸ ਨੂੰ ਗੋਡੇ ਥੱਲੇ ਲੈ ਲਓਗੇ।
ਕੀ Dev
Kharoud ਨੇ ਇਹ ਵੀ ਕਿਹਾ ਕਿ ਜਿੱਥੇ ਹੀ ਉਹਨਾਂ ਨੂੰ ਦੋ ਚਾਰ ਤਾਲੀਆਂ ਮਿਲੀਆਂ ਨੇਗੀਆਂ, ਇਸ ਤੋਂ ਵੱਧ ਕਿਤੇ ਉਹਨੂੰ ਅਮਨ ਤੇ ਸ਼ਾਂਤੀ ਦੀ ਗੱਲ ਕਰਨ ਤੇ ਤਾੜੀਆਂ ਮਿਲਦੀਆਂ ਸੀ, ਪਰ ਹੁਣ ਲੋਕਾਂ ਦੇ ਦਿਲ ਦੇ ਵਿੱਚ ਉਹਦੇ ਲਈ ਨਫ਼ਰਤ ਪੈਦਾ ਹੋ ਗਈ ਆ।
ਤੇ ਹੀ
ਬਹੁਤ ਸਾਰੇ ਹੋਰ ਐਕਟਰਾਂ ਨੇ ਵੀ ਪਾਕਿਸਤਾਨੀ ਐਕਟਰ ਦਾ ਬਾਈਕਾਟ ਕਰ ਰਹੇ ਨੇ। ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੇਖਦੇ ਹੋਏ ਉਸ ਨੂੰ ਅੱਗੇ ਫਿਲਮਾਂ ਦੇ ਵਿੱਚ ਕੰਮ ਵੀ ਨਹੀਂ ਮਿਲੂਗਾ। ਬਾਕੀ ਤੁਹਾਨੂੰ Dev Kharoud ਦੀ ਗੱਲ ਦੇ ਵਿੱਚ ਤੰਤ ਲੱਗਿਆ ਤਾਂ ਇੱਕ ਲਾਈਕ ਤਾਂ ਬਣਦਾ Dev Kharoud ਨੂੰ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਇਹ ਜਾਣਕਾਰੀ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।